ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਮੇਰੇ ਇਸ channel Punjabi suit cutting stitching ਤੇ। ਅੱਜ ਆਪਾਂ ਤੁਹਾਡੇ ਲਈ ਇੱਕ ਕੁੜਤੀ ਦੀ ਕਟਿੰਗ ਦੀ ਵੀਡੀਓ ਕਰਦੇ ਹਾਂ ਜੀ। ਦੇਖੋ, ਇਹ ਆਪਣੇ ਕੋਲੇ ਨਾ ਇਸ ਤਰ੍ਹਾਂ ਪੀਸ ਹੁੰਦੇ ਨੇ ਜਿਹੜੇ, ਮਤਲਬ ਇਸ ਤਰ੍ਹਾਂ ਲੱਗਿਆ ਹੋਇਆ ਨਾ, ਇਹਦੇ ਤੇ ਪੈਚ ਜਿਹਾ ਲੱਗਿਆ ਹੁੰਦਾ, ਮਤਲਬ ਇਹ ਕੱਪੜਾ ਲਾਇਆ ਹੋਇਆ ਹੈਗਾ। ਤੇ ਇਹਨੂੰ ਕੀ ਕਰਨਾ, ਦੇਖੋ ਜਿਵੇਂ ਆਹ ਚੀਜ਼ ਆ ਗਈ ਹੈ ਨਾ, ਇਹਨੂੰ ਆਪਾਂ ਇੱਧਰਲੀ ਸਾਈਡ ਦੇਖਣਾ, ਇਸ ਨੂੰ ਆਪਾਂ ਉੱਪਰੋਂ ਉਤਾਰ ਦੇਣਾ। ਇਹਦੇ ਨੀਚੇ ਨਾ ਬੁਕਰਮ ਲੱਗੀ ਹੋਈ ਹੈ ਬਸ, ਤੇ ਇਹ ਮੋਟੇ ਵਫੇ ਨਾਲ ਲਾਇਆ ਹੁੰਦਾ ਪੈਚ ਬਣਵਾ ਬਣਾ ਕੇ, ਤੇ ਇਸ ਤਰ੍ਹਾਂ ਇਹਨੂੰ ਆਪਾਂ ਉਤਾਰ ਦੇਣਾ। ਆ ਦੇਖੋ, ਇਹਨੂੰ ਆਪਾਂ ਬਾਅਦ ਚ ਲਾ ਲਾਂਗੇ, ਪੇਸਟਿੰਗ ਵਾਲੀ ਬੁਕਰਮ ਜਿਹੜੀ ਹੁੰਦੀ ਆਪਣੀ, ਉਹਦੇ ਤੇ ਲਾ ਕੇ ਤੇ ਆਪਾਂ ਬਾਅਦ ਚ ਇਹਨੂੰ ਅਟੈਚ ਕਰ ਦਾਂਗੇ। ਨਾਲੇ ਇਹਦੇ ਨੀਚੇ ਨਾ ਇਸ ਤਰ੍ਹਾਂ ਕੱਪੜਾ ਨਹੀਂ ਹੁੰਦਾ। ਆਪਾਂ ਜੇ ਆਪਾਂ ਫੋਲਡ ਕਰਨਾ ਹੋਵੇ ਨਾ, ਜਿਵੇਂ ਆਪਾਂ ਫੱਟਾ ਫੋਲਡ ਕਰਦੇ ਆਂ, ਕਈ ਮੇਰੀਆਂ ਭੈਣਾਂ ਕਹਿ ਦਿੰਦੀਆਂ ਬੜੀ ਤਰ੍ਹਾਂ। ਤੇ ਇਹ ਜਿਹੜੀ ਪੱਟੀ ਹੈ, ਇਹ ਵੀ ਆਪਾਂ ਇਹਦਾ ਵੀ ਸੈਂਟਰ ਹੋਣਾ ਇੱਧਰਲੀ ਸਾਈਡ ਹੀ ਬਣਾਉਣਾ ਪਊ ਆਪਾਂ ਨੂੰ, ਤੇ ਇਹਨੂੰ ਵੀ ਆਪਾਂ ਉਤਾਰ ਲੈਣਾ ਹੈਗਾ। ਇਹ ਵੱਡੇ ਵਫੇ ਨਾਲ ਲਾਏ ਹੁੰਦੇ ਨੇ ਇਸ ਤਰ੍ਹਾਂ ਨਾ। ਇਹ ਦੋ ਸੀਗੇ ਤੇ ਇਹਦੀ ਸਾਈਡਾਂ ਜਿਹੜੀਆਂ ਨੇ ਇਹ ਨਾ ਮੁੜੀਆਂ ਹੋਈਆਂ ਨਹੀਂ ਹੈਗੀਆਂ ਸੀ, ਨਾਲੇ ਇਹ ਐਸੇ ਤਰ੍ਹਾਂ ਹੀ ਲੱਗਿਆ ਹੋਇਆ ਸੀ। ਇਹਨੂੰ ਆਪਾਂ ਵਧੀਆ ਤਰੀਕੇ ਨਾਲ ਲਾਵਾਂਗੇ। ਇਹ ਜਿਹੜੇ ਇਹ ਚੀਜ਼ ਹੈ, ਇਸ ਨੂੰ ਅੰਦਰ ਨੂੰ ਫੋਲਡ ਕਰਕੇ ਤਾਂ ਸੋਹਣਾ ਲੱਗੂਗਾ ਇਹ, ਮਤਲਬ ਥੋੜਾ ਥੋੜਾ ਬਾਹਰ ਨੂੰ ਦਿਖਾਵਾਂਗੇ। ਜਿਵੇਂ ਹੁਣ ਇਹਨਾਂ ਨੇ ਇੱਧਰੋਂ ਵੀ ਜ਼ਿਆਦਾ ਛੱਡ ਰੱਖਿਆ, ਇੱਧਰੋਂ ਘੱਟ ਛੱਡ ਰੱਖਿਆ, ਤੇ ਇਹਨੂੰ ਆਪਾਂ ਬਾਅਦ ਚ ਲਾ ਕੇ ਦਿਖਾਵਾਂਗੇ ਤੁਹਾਨੂੰ। ਆਪਾਂ ਕੀ ਕਰ ਲੈਣਾ, ਪਹਿਲਾਂ ਦੇਖ ਲੈਣਾ, ਇਹ ਨਾ ਕੱਟ ਪੀਸ ਜੇ ਮਿਲਦੇ ਨੇ, ਉਹ ਵਾਲੀ ਚੀਜ਼ ਹੈ ਇਹ। ਤੇ ਇੱਥੋਂ ਥੋੜਾ ਜਿਹਾ ਮਤਲਬ ਦੇਖ ਲੈਣਾ, ਬਾਅਦ ਘਾਟ ਕਾਣ ਨਹੀਂ ਹੋਣਾ ਚਾਹੀਦਾ। ਪਹਿਲਾਂ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਸਿੱਧਾ ਕਰਕੇ ਪੁੱਠਾ ਵਿਛਾ ਲੈਣਾ, ਚਾਹੇ ਸਿੱਧਾ ਵਿਛਾ ਲਓ ਚਾਹੇ ਪੁੱਠਾ ਵਿਛਾ ਲਓ। ਪਹਿਲਾਂ ਇਹਦੀ ਲੈਂਥ ਚੈੱਕ ਕਰਨੀ ਆਪਾਂ ਨੇ ਕਿੰਨੀ ਕੁ ਹੈ। ਜਿਹੜਾ ਇਹ ਵਾਲਾ ਕੱਪੜਾ, ਇਹਨੂੰ ਇਸੇ ਤਰ੍ਹਾਂ ਹੀ ਐਂ ਹੀ ਰੱਖ ਲੈਣਾ। ਤੇ ਨਾਲੇ ਆਪਾਂ ਇਹ ਜਿਹੜਾ ਨਿਸ਼ਾਨ ਸੀ ਇਹਦਾ, ਇਹ ਆਪਾਂ ਦੂਸਰੀ ਸਾਈਡ ਕੱਢਣਾ, ਕੁੜਤੀ ਆਪਾਂ ਇੱਧਰਲੀ ਸਾਈਡ ਤੋਂ ਕੱਢਣੀ ਹੈ ਇਸ ਤਰ੍ਹਾਂ। ਦੇਖੋ, ਇਸ ਤਰ੍ਹਾਂ ਵਿਛਾ ਕੇ ਆਪਾਂ ਦੇਖ ਲੈਣੀ ਹੈ ਲੈਂਥ। ਦੇਖੋ, ਬਾਅਦ ਘਾਟ ਹੈ ਜਿਹੜੀ, ਇਹ ਆਪਾਂ ਕੱਢਣੀ ਹੈ। ਇਹਨਾਂ ਦੀ ਕੁੜਤੀ ਦੀ ਲੈਂਥ ਹੈਗੀ ਆ ਤਰਤਾਲੀ ਇੰਚ ਤਿਆਰ ਹੈ, ਤਰਤਾਲੀ। ਹਾਂਜੀ, ਵਾਧੂ ਕੱਪੜਾ। ਸਾਈਡ ਤੋਂ ਆਪਣੀਆਂ ਬਾਹਾਂ ਨਿਕਲ ਆਉਣਗੀਆਂ ਕੁੜਤੀ ਦੀਆਂ। ਇਸ ਨੂੰ ਕੀ ਕਰਨਾ, ਇਸ ਤਰ੍ਹਾਂ ਦੇਖੋ, ਜੇ ਤਾਂ ਤੁਸੀਂ ਟ੍ਰੇਨਡ ਹੋ ਤਾਂ ਇਸ ਤਰ੍ਹਾਂ ਵਿਛਾ ਲੈਣਾ ਕੱਪੜਾ, ਤੇ ਜੇ ਤੁਸੀਂ ਬਿਗਨਰ ਹੋ ਤਾਂ ਇਸ ਨੂੰ ਅਲੱਗ-ਅਲੱਗ ਕਰ ਲੈਣਾ। ਸੋ ਇਸ ਤਰ੍ਹਾਂ ਪਹਿਲਾਂ ਮੈਂ ਤੁਹਾਨੂੰ ਸਿਰਫ ਨਾਪ ਕੇ ਦੱਸਣਾ ਹੈ ਤੇ ਬਾਅਦ ਚ ਤੁਹਾਨੂੰ ਦੱਸੂਗੀ ਵੀ ਕਿਸ ਤਰ੍ਹਾਂ ਕਟਿੰਗ ਕਰਨੀ ਹੈ। ਆਪਣੀ ਕੁੜਤੀ ਦਾ ਘੇਰ ਤਿਆਰ ਹੈ, ਉਹ ਹੈਗਾ ਇੱਕੀ, ਬਾਈ ਤੇ ਚੌਵੀ, ਤਿੰਨ ਇੰਚ ਜ਼ਿਆਦਾ ਹੋ ਗਿਆ। ਤੇ ਆਪਾਂ ਰੱਖਾਂਗੇ ਸੌਰੀ, ਛੱਬੀ ਰੱਖਾਂਗੇ, ਕਿਉਂਕਿ ਚਾਰ ਇੰਚ ਜ਼ਿਆਦਾ ਰੱਖਣਾ ਆਪਾਂ ਨੇ। ਚਾਰ ਇੰਚ ਆਪਾਂ ਜ਼ਿਆਦਾ ਤਾਂ ਰੱਖਦੇ ਹਾਂ ਵੀ ਜਦੋਂ ਆਪਣਾ ਕਈ ਵਾਰੀ ਹਿੱਪ ਕੋਲੋਂ ਤੰਗ ਹੋ ਜਾਂਦਾ, ਕਿ ਮਤਲਬ ਹੈਵੀ ਲੇਡੀ ਹੋ ਜਾਂਦੇ ਨੇ, ਮਤਲਬ ਆਪਣੀ ਕਈ ਵਾਰੀ ਸਿਹਤ ਭਾਰੀ ਵੀ ਹੋ ਜਾਂਦੀ ਹੈ, ਤੇ ਉਸ ਹਿਸਾਬ ਨਾਲ ਆਪਾਂ ਰੱਖਾਂਗੇ ਛੱਬੀ, ਤੇਰਾਂ ਤੇ ਨਿਸ਼ਾਨ। ਇਹ ਚੀਜ਼ ਆਪਾਂ ਕਟਿੰਗ ਕਰ ਦੇਣੀ ਹੈ। ਦੇਖੋ, ਇਸ ਤਰ੍ਹਾਂ ਲਾ ਕੇ ਦੇਖੋ, ਜਿਹੜੇ ਇਹ ਚੀਜ਼ ਆਪਣੀ ਡੱਬੇ ਆ ਨਾ, ਇਹਦੇ 'ਚ ਬਣੇ ਹੋਏ ਡੱਬੇ, ਇਹਦਾ ਦੇਖੋ ਸਿੱਧੇ ਸਿੱਧੇ ਜਾ ਰਹੇ ਨੇ ਲਾਈਨਾਂ। ਆਪਾਂ ਪਹਿਲਾਂ ਇਸ ਨੂੰ ਇਸ ਤਰ੍ਹਾਂ ਨਾ ਇਹ ਆਪਾਂ ਲੈਂਥ ਲਾ ਲਈ ਇਹਦੀ, ਉਸ ਹਿਸਾਬ ਨਾਲ ਜਿਹੜੀ ਵਾਧ ਘਾਟ ਹੈ ਸਾਰੀ ਇੱਧਰਲੀ ਸਾਈਡ ਨਿਕਲ ਜੂਗੀ। ਇੱਧਰ ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸਾਢੇ ਛਿਆਲੀ ਤੇ ਲਾ ਲੈਣੇ ਨਿਸ਼ਾਨ। ਹੁਣ ਤਾਂ ਆਪਾਂ ਛਿਆਲੀ ਲਾਉਣਾ ਸੀ, ਪਰ ਥੋੜਾ ਜ਼ਿਆਦਾ ਜਾਣ ਕੇ ਰੱਖਿਆ, ਫੱਟਾ ਜ਼ਿਆਦਾ ਫੋਲਡ ਹੋ ਜੂ। ਆ ਦੇਖੋ ਇੱਥੇ। ਹਾਂਜੀ, ਆਪਾਂ ਤੇਰਾਂ ਤੇਰਾਂ ਤੇ ਲਾ ਕੇ ਨਿਸ਼ਾਨ ਇਸ ਦੀ ਕਰ ਦੇਣੀ ਕਟਿੰਗ। ਜਿਹੜਾ ਆਪਾਂ ਇਧਰੋਂ ਨਿਸ਼ਾਨ ਲਾਉਣਾ ਸੀ, ਉਹ ਵਾਲਾ ਇੱਥੇ ਸਾਢੇ ਛਿਆਲੀ ਤੇ ਨਿਸ਼ਾਨ ਲਾਇਆ ਸੀ ਆਪਾਂ ਨੇ। ਤੇ ਇਹ ਮਤਲਬ ਇਸ ਤਰ੍ਹਾਂ ਲੈਂਥ ਸੰਤਾਲੀ ਵੀ ਆਪਾਂ ਕੱਟ ਸਕਦੇ ਹਾਂ, ਜਿੰਨੀ ਮਤਲਬ ਤੁਸੀਂ ਆਪਦੇ ਅਕੋਰਡਿੰਗ ਰੱਖਣੀ ਹੈ। ਅਸੀਂ ਤਾਂ ਸਿਰਫ ਜਿਹੜਾ ਇਹ ਥੱਲੇ ਨਾ ਵਾਧ ਘਾਟਾ ਕੱਪੜਾ, ਉਸ ਨੂੰ ਕਟਿੰਗ ਕਰਨਾ ਹੈ। ਬਾਕੀ ਆਪਾਂ ਇੱਥੋਂ ਸਾਰੀ ਇਸ ਤਰ੍ਹਾਂ ਉਤਾਰ ਲੈਣਾ ਕੱਪੜਾ। ਹਾਂਜੀ, ਆ ਦੇਖੋ, ਆਪਾਂ ਨੇ ਕੱਪੜਾ ਉਤਾਰ ਲਿਆ, ਨੀਚੋਂ ਵੀ ਉਤਾਰਤਾ, ਉੱਪਰੋਂ ਵੀ ਉਤਾਰਤਾ। ਅਤੇ ਜਿਹੜਾ ਆਪਣਾ ਇੱਥੇ ਜੁਆਇੰਟ ਹੈ, ਇਸ ਨੂੰ ਇਸ ਤਰ੍ਹਾਂ ਕਰਕੇ ਇਸ ਜੁਆਇੰਟ ਨੂੰ ਵੀ ਆਪਾਂ ਅਲੱਗ-ਅਲੱਗ ਹੀ ਕਰ ਲੈਣਾ। ਇਹ ਤੁਸੀਂ ਐ ਨਹੀਂ ਦੇਖਣਾ ਵੀ ਇਹ ਡੱਬੇ ਅੱਗੇ ਪਿੱਛੇ ਨੇ, ਕਿਉਂਕਿ ਆਪਾਂ ਜਿਹੜਾ ਸੈੱਟ ਕਰਕੇ ਕੱਪੜਾ ਰੱਖਿਆ ਨਾ, ਥੋੜਾ ਜਿਹਾ ਫਰਕ ਪੈ ਜਾਂਦਾ ਮਤਲਬ ਇਸ ਤਰ੍ਹਾਂ। ਹੁਣ ਇਹਨੂੰ ਕੀ ਕਰ ਲੈਣਾ, ਇਸ ਨੂੰ ਇਸ ਤਰ੍ਹਾਂ ਦੇਖੋ, ਜਿਹੜਾ ਇੱਥੇ ਵਿੱਚ ਆਇਆ ਸੀ ਨਾ ਚਿੱਟਾ ਜਿਹਾ ਨਿਸ਼ਾਨ, ਤੇ ਉਹ ਵਾਲਾ ਨਹੀਂ ਹੈਗਾ, ਬਿਲਕੁਲ ਸਿੰਪਲ ਜਿਹਾ ਸਾਰਾ ਸਾਫ਼-ਸਾਫ਼ ਹੀ ਆ ਗਿਆ। ਤੇ ਹੁਣ ਆਪਾਂ ਇਸ ਨੂੰ ਵਿਛਾ ਲੈਣਾ, ਜਿਵੇਂ ਪਹਿਲਾਂ ਵੀ ਆਪਾਂ ਡਬਲ ਕਰਕੇ ਕੱਪੜਾ ਵਿਛਾਉਣੇ ਆ ਇੱਕ ਦੂਜੇ ਦੇ ਉੱਪਰ। ਹਾਂਜੀ, ਆਪਾਂ ਨੇ ਨਾ ਡਬਲ ਕਰਕੇ ਇਹਨਾਂ ਨੂੰ ਦੋਵਾਂ ਨੂੰ ਮਤਲਬ ਫੋਲਡ ਕਰਕੇ ਵਿਛਾ ਰੱਖਿਆ। ਤੇ ਇਹਨਾਂ ਤੀਰਾ ਵੀ ਅਸੀਂ ਰੱਖਾਂਗੇ ਸਾਢੇ ਛੇ ਇੰਚ। ਜਿਹੜੇ ਵੈਣ ਵਾਲਾ ਹੁੰਦਾ ਹੈਗਾ ਸੂਟ, ਉਹਦੀ ਕਟਿੰਗ ਕਰਦੇ ਹਾਂ ਜਦੋਂ, ਉਹਦਾ ਤੀਰਾ ਇੱਕ ਇੰਚ ਜ਼ਿਆਦਾ ਕੱਟਿਆ ਜਾਂਦਾ। ਜਿਹੜਾ ਨਾਰਮਲ ਤੀਰੇ ਆ, ਸਾਢੇ ਛੇ ਇੰਚ ਹੀ ਚੱਲਦੇ ਨੇ। ਤੇ ਜੇ ਆਪਾਂ ਇਸ ਨੂੰ ਅੱਧਾ ਇੰਚ ਡਾਊਨ ਵੀ ਕਰਨਾ ਹੈਗਾ, ਸੌਰੀ, ਅਗਲੇ ਪੱਲੇ ਨੂੰ ਅੱਧਾ ਇੰਚ ਕਟਿੰਗ ਕਰ ਦਿਆ ਕਰੋ। ਜਦੋਂ ਆਪਾਂ ਕਟਿੰਗ ਕਰਦੇ ਹਾਂ, ਨਾਲ ਦੀ ਨਾਲ ਉਸ ਟਾਈਮ ਹੀ ਕਟਿੰਗ ਕਰਨਾ। ਸਿਰਫ ਦੋ ਪੱਲੇ ਹੀ ਕਟਿੰਗ ਕਰਨੇ ਆ, ਚਾਰ ਨਹੀਂ ਕਰਨੇ ਆਪਾਂ ਨੇ। ਕਈ ਵਾਰੀ ਦੇਖ ਲਿਓ, ਭੁਲੇਖੇ ਨਾਲ ਚਾਰ ਵੀ ਚੱਕੇ ਜਾਂਦੇ।
ਇਸ ਤਰ੍ਹਾਂ ਜਿੱਥੋਂ ਤੱਕ ਹੁਣ ਤਾਂ ਸਾਰਾ ਹੀ ਕਟਿੰਗ ਕਰਨਾ, ਪਰ ਆਪਾਂ ਅਸੀਂ ਥੋੜਾ ਘੱਟ ਕਟਿੰਗ ਕਰਿਆ। ਇੱਧਰੋਂ ਆਪਣਾ ਮੋਢੇ ਦੀ ਕਾਟ ਆ ਜਾਣੀ ਹੈ। ਤੇ ਇਸ ਤਰ੍ਹਾਂ ਆਪਾਂ ਰੱਖ ਲੈਣਾ ਸਾਢੇ ਛੇ, ਤੀਰਾ ਸੱਤ। ਜਿੱਥੇ ਆਪਾਂ ਆ ਮੋਢਾ, ਸੌਰੀ, ਤੀਰਾ ਰੱਖਿਆ ਸਾਢੇ ਛੇ ਤੇ ਮੋਢਾ ਰੱਖਾਂਗੇ ਸੱਤ। ਤੇ ਜਿੱਥੋਂ ਆਪਾਂ ਮੋਢੇ ਦਾ ਨਿਸ਼ਾਨ ਲਾਇਆ ਉੱਥੋਂ ਫਿਰ ਆਪਾਂ ਤੀ ਚੈੱਕ ਕਰ ਲੈਣਾ ਵੀ ਇਹ ਕਿੰਨਾ ਹੈ, ਸਾਢੇ ਛੇ ਹੀ ਆਪਾਂ ਇੱਥੋਂ ਰੱਖਣਾ। ਤੇ ਇਸ ਤਰ੍ਹਾਂ ਨਿਸ਼ਾਨ ਜਿਹੜਾ ਆਪਾਂ ਲਾਉਣੇ ਆ ਹਮੇਸ਼ਾ ਹੀ। ਤੇ ਆਪਣੀ ਜਿਹੜੀ ਫਿਟਿੰਗ ਹੈ ਉਹ ਹੈਗੀ ਹੈ ਸਾਢੇ ਦਸ, ਇੱਕੀ ਤੇ ਪੌਣੇ ਗਿਆਰਾਂ ਤੇ ਲਾਵਾਂਗੇ ਨਿਸ਼ਾਨ। ਤਿੰਨ ਪੁਆਇੰਟ ਆਪਣੇ ਜਿਹੜੇ ਜਾਂਦੇ ਨੇ, ਪਲੋਈ ਪਾਉਣੀ ਆਪਾਂ ਇੱਥੇ ਜਿਹੜੀ ਸਾਈਡ ਵਾਲੀ ਇੱਥੋਂ ਇਸ ਤਰ੍ਹਾਂ। ਤੇ ਜਿਹੜੀ ਆਪਾਂ ਇਹ ਵਾਲੀਆਂ ਪਲੋਈਆਂ ਨੇ ਇਹ ਆਪਾਂ ਪਾਉਣੀ ਆ ਸਾਢੇ ਬਾਰਾਂ ਤੇ, ਸਾਢੇ ਤਿੰਨ ਦਾ ਗੈਪ, ਲੰਬੀ ਪਲੋਈ ਸਾਢੇ ਛੇ। ਹਮੇਸ਼ਾ ਹੀ ਮੇਰੇ ਕੋਲੇ ਇਹੀ ਨਾਪ ਦੇ ਸੂਟ ਆਉਂਦੇ ਆ, ਕਿਉਂਕਿ ਇਹ ਮੀਡੀਅਮ ਜਿਹਾ ਸਾਈਜ਼ ਹੋ ਚੁੱਕਿਆ, ਮਤਲਬ ਵੀਹ ਇੱਕੀ, ਬਸ ਵੀਹ ਇੱਕੀ ਬਾਈ ਇੰਨਾ ਹੀ ਨਾਪ ਦੇ ਸੂਟ ਕਟਿੰਗ ਕਰਨ ਲਈ, ਮਤਲਬ ਸਿਲਾਈ ਕਰਨ ਲਈ ਆਉਂਦੇ ਨੇ। ਇੱਥੋਂ ਜਿਹੜੀ ਲਾਉਣੀ ਆਪਾਂ ਸੱਤ ਤੇ ਸਾਢੇ ਪੰਦਰਾਂ, ਅੱਧਾ ਇੰਚ ਸਿਲਾਈਆਂ ਚ ਲੈ ਜਾਓ, ਪੰਦਰਾਂ ਇੰਚ ਆਪਣੀ ਸਾਈਡ ਸਿਲਾਈ ਰਹਿ ਜੂਗੀ। ਤੇ ਜਿਹੜਾ ਆਪਾਂ ਇੱਥੇ ਰੱਖਣਾ ਹੈਗਾ ਫਿਟਿੰਗ ਆ ਇਹਨਾਂ ਦੀ ਹੈਗੀ ਆ ਉੱਨੀ, ਤੇ ਆਪਾਂ ਲਾਵਾਂਗੇ ਦਸ ਇੰਚ ਤੇ ਨਿਸ਼ਾਨ, ਵੀਹ ਇੰਚ ਹੋ ਜਾਊਗਾ। ਤੇ ਹਿੱਪ ਜਿਹੜੀ ਹੈ ਉਹ ਹੈਗੀ ਹੈ ਇੱਕੀ ਇੰਚ, ਤਾਂ ਆਪਾਂ ਇੱਕੀ ਇੰਚ ਹੀ ਤਿਆਰ ਲਾਉਣੀ ਹੈਗੀ ਇਸ ਤਰ੍ਹਾਂ। ਤੇ ਇਸ ਤਰ੍ਹਾਂ ਆਪਣੇ ਇਹ ਜਿਹੜੇ ਆਪਣੇ ਨਿਸ਼ਾਨ ਹੁੰਦੇ ਨੇ ਫਿਟਿੰਗ ਦੇ, ਇਹ ਤਿੰਨ ਨਿਸ਼ਾਨ ਨੇ। ਸੱਤ ਇੰਚ ਤੇ ਮਤਲਬ ਇਹ ਤਾਂ ਆਪਣੇ ਮੋਢੇ ਦਾ ਹੋ ਗਿਆ, ਸਾਢੇ ਚੌਦਾਂ ਤੇ ਚੌਦਾਂ ਤੇ ਹੋ ਗਿਆ ਆਪਣੇ ਫਿਟਿੰਗ ਦਾ ਨਿਸ਼ਾਨ ਆ ਦੇਖੋ। ਤੇ ਸਾਢੇ ਪੰਦਰਾਂ ਤੇ ਇੱਥੋਂ ਸਾਢੇ ਪੰਦਰਾਂ ਤੇ ਇਸ ਜਗ੍ਹਾ ਤੋਂ ਜੇ ਆਪਾਂ ਉੱਪਰੋਂ ਮਿਣਾਂਗੇ ਤਾਂ ਇਹ ਬਾਈ ਇੰਚ ਤੇ ਵਗ ਜੂਗਾ, ਬਾਈ ਸਾਢੇ ਬਾਈ ਤੇ।
ਹਾਂਜੀ, ਆਪਣੇ ਨਾ ਇਹ ਤਿੰਨ ਨਿਸ਼ਾਨ ਹੁੰਦੇ ਨੇ ਫਿਟਿੰਗ ਦੇ, ਇਸ ਤਰ੍ਹਾਂ ਆਪਾਂ ਸੈੱਟ ਕਰ ਲਿਆ ਇਹਨੂੰ। ਤੇ ਹੁਣ ਕੀ ਆਪਾਂ ਜਿਹੜੀ ਲਾਉਣਾ ਆਪਾਂ ਪਲੋਈਆਂ ਦੇ ਨਿਸ਼ਾਨ, ਉਹ ਦੇਖੋ। ਆਪਾਂ ਪਹਿਲਾਂ ਤਾਂ ਲਾਉਣਾ ਆਪਾਂ ਨੇ ਪੌਣੇ ਇੱਕ ਇੰਚ ਜਾਂ ਇੱਕ ਇੰਚ ਦੇ, ਪੌਣੇ ਇੱਕ ਇੰਚ ਤੇ ਇਹ ਵਾਲਾ ਨਿਸ਼ਾਨ ਪਹਿਲੀ ਕਾਟ ਪਾਵਾਂਗੇ ਜਿਹੜੀ ਇੱਥੋਂ ਚੱਕਾਂਗੇ ਇਸ ਤਰ੍ਹਾਂ ਗੋਲਾਈ ਪਾਉਣੀ ਹੈ। ਉਸ ਤੋਂ ਪਹਿਲਾਂ ਦੱਸਣਾ ਭੁੱਲ ਗਈ ਸੀ ਤੁਹਾਨੂੰ, ਤਿੰਨ ਤੇ ਲਾ ਕੇ ਨਿਸ਼ਾਨ ਅੱਧਾ ਇੰਚ ਅੰਦਰ ਨੂੰ ਇੱਕ ਨਿਸ਼ਾਨ ਲਾਉਣਾ। ਇਹ ਨਿਸ਼ਾਨ ਇੱਥੋਂ ਆਪਾਂ ਨੇ ਇਸ ਤਰ੍ਹਾਂ ਉੱਪਰ ਮਿਲਾ ਦੇਣਾ ਤੇ ਇੱਥੋਂ ਆਪਾਂ ਇਸ ਤਰ੍ਹਾਂ ਮਿਲਾ ਦੇਣਾ, ਇਹ ਇਸ ਤਰ੍ਹਾਂ। ਦੇਖੋ, ਇਹ ਆਪਣੀ ਆ ਗਈ ਫਰੰਟ ਪੱਲੇ ਦੀ ਕਾਟ, ਇਹ ਗੁਲਾਈ ਜਿਹੜੀ ਪੈਂਦੀ ਹੁੰਦੀ ਹੈ। ਤੇ ਦੂਸਰੀ ਆਪਾਂ ਨੇ ਆ ਦੇਖੋ ਇਸ ਤਰ੍ਹਾਂ, ਤੇ ਦੂਸਰੀ ਪਾਉਣੀ ਆਪਾਂ ਇਸ ਜਗ੍ਹਾ ਤੋਂ ਡੇਢ ਇੰਚ ਉੱਪਰ। ਜੇ ਤੁਹਾਨੂੰ ਇਸ ਤਰ੍ਹਾਂ ਨਹੀਂ ਸਮਝ ਆਉਂਦਾ, ਦੇਖੋ ਜਿਹੜੀ ਇਹ ਵਾਲਾ ਆਪਾਂ ਰਹਿ ਗਿਆ ਇਹ ਚੀਜ਼ ਹੈ, ਇਸ ਨੂੰ ਇਸ ਤਰ੍ਹਾਂ ਕਰ ਲੈਣਾ ਤਾਂ ਦੋ ਇੰਚ ਰਹਿ ਜਾਊਗਾ। ਇਹ ਚਾਰ ਇੰਚ ਹੈ ਤਾਂ ਦੋ ਇੰਚ ਤੇ ਆਪਾਂ ਕਾਟ ਪਾ ਸਕਦੇ ਹਾਂ। ਇੱਥੋਂ ਅਸੀਂ ਪਾਵਾਂਗੇ ਡੇਢ ਇੰਚ ਤੇ। ਇਹ ਗੁਲਾਈ ਆਪਾਂ ਸਹੀ ਕਰ ਦੇਣੀ ਹੈ। ਆ ਦੇਖੋ, ਜਿਹੜੀ ਇਹ ਵਾਲੀ ਕਾਟ ਹੈ ਇੱਥੇ ਮਿਲਾਉਣੀ ਹੈ ਇਸ ਤਰ੍ਹਾਂ। ਪਹਿਲਾਂ ਆਪਾਂ ਛੋਟੇ ਛੋਟੇ ਨਿਸ਼ਾਨ ਜੇ ਬਸ ਲਾ ਲੈਣੇ ਆ। ਆ ਦੇਖੋ, ਫਿਰ ਬਾਅਦ ਚ ਇਸ ਨੂੰ ਕਰ ਦੇਣਾ ਡਾਰਕ, ਜੇ ਆਪਾਂ ਨੂੰ ਸਹੀ ਆਪਾਂ ਨੂੰ ਪਤਾ ਨਾ ਵੀ ਸਹੀ ਇਸ ਤਰ੍ਹਾਂ। ਆ ਦੇਖੋ, ਇਹ ਵਾਲੇ ਨਿਸ਼ਾਨ ਪਿਛਲੇ ਦੇ, ਇਹ ਅਗਲੇ ਪੱਲੇ ਦੀ ਕਾਟ, ਜਿਹੜੇ ਇਹ ਪਲੋਈਆਂ ਆ, ਜਿਹੜੀ ਹੁਣ ਆਪਾਂ ਇੱਥੋਂ ਵਾਲੀ ਪਲੋਈ ਪਾਉਣੀ ਹੈ, ਇਸ ਜਗ੍ਹਾ ਤੋਂ ਰੱਖ ਕੇ ਸਾਢੇ ਤਿੰਨ ਤੇ ਲਾ ਦੇਣਾ ਨਿਸ਼ਾਨ। ਸਿਰਫ ਸਾਢੇ ਤਿੰਨ ਇੰਚ ਲੰਬੀ ਪਲੋਈ ਪਾਉਣੀ ਹੈ ਇਹਦੇ ਸੈਂਟਰ ਚੋਂ। ਇਸ ਤਰਫ ਨੂੰ ਸਵਾ ਦੋ ਟੇਢੀ, ਜਿਹੜੀ ਟੇਢੀ ਪਲੋਈ ਹੁੰਦੀ ਆ ਆਪਣੀ, ਇੱਥੇ ਜਾਊਗੀ ਇਹ। ਜਿਹੜੀ ਆਪਾਂ ਇੱਥੇ ਫਿਟਿੰਗ ਦਾ ਨਿਸ਼ਾਨ ਲਗਾਉਣੇ ਆ ਨਾ, ਕਮਰ ਦਾ ਨਿਸ਼ਾਨ ਲਾਉਣੇ ਆ ਜਿਹੜਾ ਆਪਾਂ ਇੱਥੇ ਕਮਰ ਦੇ ਨਿਸ਼ਾਨ ਦੀ ਜਿਹੜੀ ਆਪਾਂ ਲਾਈ ਹੋਈ ਹੈ ਨਾ, ਉਹਦੇ ਸੈਂਟਰ ਦੇ ਵਿੱਚ ਦੀ ਲੰਘਾ ਦਿਓ, ਚਾਹੇ ਉੱਪਰ ਦੀ। ਤਾਂ ਜਿਹੜੇ ਹੈਵੀ ਲੇਡੀਜ਼ ਨੇ ਤੇਈ ਚੌਵੀ ਪੱਚੀ ਵਾਲੇ, ਉਹਨਾਂ ਦੇ ਅੱਧਾ ਇੰਚ ਉੱਪਰ ਦੀ ਇੱਥੋਂ ਦੀ ਲੰਘਾਉਣੀ। ਇਹ ਮਤਲਬ ਇਸ ਤਰ੍ਹਾਂ ਆ ਜੂਗੀ ਐ, ਤੇ ਉਹਨਾਂ ਦੇ ਤਾਂ ਮਤਲਬ ਇਹ ਜਿਹੜੀਆਂ ਪਲੋਈਆਂ ਨੇ ਉਦੋਂ ਵੀ ਨੀਚੇ ਚਲੀਆਂ ਜਾਂਦੀਆਂ ਨੇ ਬਸਟ ਸਾਈਜ਼ ਦੇ ਹਿਸਾਬ ਨਾਲ।
ਤੇ ਇਹਨਾਂ ਨੂੰ ਆਪਾਂ ਕੀ ਕਰ ਲੈਣਾ ਹੁਣ, ਉਸੇ ਤਰ੍ਹਾਂ ਹੀ ਜਿਵੇਂ ਹਮੇਸ਼ਾ ਹੀ ਵੀਡੀਓ 'ਚ ਤੁਹਾਨੂੰ ਆਈ ਵਾਰੀ ਦੱਸਦੇ ਹਾਂ, ਨਿਸ਼ਾਨਾਂ ਨੂੰ ਕਰਕੇ ਗੂੜ੍ਹੇ ਜਾਂ ਆਪਣੇ ਨਹੁੰ ਦੀ ਮਦਦ ਨਾਲ ਇਸ ਤਰ੍ਹਾਂ ਲਗਾ ਲੈਣੇ ਨੇ ਨਿਸ਼ਾਨ। ਤੇ ਇਹ ਵਾਲੀਆਂ ਹੋਊਆਂ ਪਲੋਈਆਂ ਪਲੇਟਾਂ ਦੇ ਨਿਸ਼ਾਨ ਇਸ ਤਰ੍ਹਾਂ ਚੱਕ ਕੇ ਕੱਪੜਾ ਐ। ਜਿਹੜੇ ਆਪਣੇ ਪਿਛਲੇ ਪੱਲੇ ਦੇ ਨਿਸ਼ਾਨ ਲਗਾਉਣੇ ਆ, ਉਹ ਆਪਾਂ ਹੁਣੇ ਲਗਾ ਦਿੱਤੇ। ਮਤਲਬ ਆਹ ਦੇਖੋ, ਇਹ ਆਹ ਦੇਖੋ, ਆਹ ਆਪਣੀ ਆ ਗਈ ਮੋਢੇ ਵਾਲੀ ਪਲੋਈ ਹੈਗੀ ਆ। ਅਗਲਾ ਪਾਸਾ ਸੀ ਪਿਛਲੇ ਪੱਲੇ ਤੇ ਪਾਉਣੀ ਆਪਾਂ ਨੇ। ਆਹ ਦੇਖੋ, ਇੱਥੇ ਪਿਛਲੇ ਪੱਲੇ ਦੀ ਪਲੋਈ ਆ, ਇਹਨੂੰ ਇੱਕ ਇੰਚ ਉੱਪਰ ਨੂੰ, ਇੱਕ ਇੰਚ ਨੀਚੇ ਨੂੰ ਕਰ ਦੇਣਾ, ਠੀਕ ਹੈ ਜੀ। ਇਹ ਆਪਾਂ ਲੰਬੀ ਪਲੋਈ ਪਾ ਸਕਦੇ ਆ, ਇਹ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਸਾਢੇ ਛੇ ਹੀ ਪਾਉਣੀ ਹੈ, ਇਹ ਲੰਬੀ ਪਲੋਈ ਪਾ ਸਕਦੇ ਆ, ਨੌਂ ਇੰਚ ਤੱਕ ਇਹ ਲੰਬੀ ਪਲੋਈ ਪਾ ਸਕਦੇ ਆ। ਤੇ ਜਿਹੜਾ ਆਪਣਾ ਪਿਛਲਾ ਗਲਾ ਹੈ ਢਾਈ ਇੰਚ ਤੇ ਛੇ ਇੰਚ, ਢਾਈ ਇੰਚ ਇਸ ਤਰ੍ਹਾਂ ਪਾ ਦੇਣੀ ਹੈ ਗੋਲਾਈ ਤੇ ਇਹਦੀ ਕਰ ਦੇਣੀ ਆ ਕਟਿੰਗ। ਤੇ ਅਗਲੇ ਪੱਲੇ ਤੇ ਜਿਹੜੇ ਆਪਣੇ ਨਾ ਇਸੇ ਤਰ੍ਹਾਂ ਹੀ ਉਸ ਤੋਂ ਅਗਲੇ ਪੱਲੇ ਤੇ ਮਤਲਬ ਦੂਸਰੇ ਪਾਸੇ ਵੀ ਪਲੋਈ ਦਾ ਨਿਸ਼ਾਨ ਲਾਉਣਾ। ਹੁਣ ਆਪਾਂ ਇੱਕ ਇੱਕ ਪਲੋਈ ਪਾਉਣੀ ਆ। ਪਹਿਲਾਂ ਲੇਡੀਜ਼ ਜਿਹੜੇ ਪਹਿਲਾਂ ਸੂਟ ਦੀ ਸਿਲਾਈ ਕਰਦੇ ਨੇ, ਪੁਰਾਣੀਆਂ ਬੁੜੀਆਂ ਲੇਡੀਜ਼ ਦੇ, ਉਹ ਡਬਲ ਡਬਲ ਪਲੋਈਆਂ ਪਾਉਂਦੇ ਹੁੰਦੇ ਸੀਗੇ। ਆਹ ਦੇਖੋ ਇਸ ਤਰ੍ਹਾਂ। ਹੁਣ ਆਪਾਂ ਕੀ ਕਰਦੇ ਹਾਂ, ਇੱਥੋਂ ਕਰ ਦੇਣਾ ਕਟਿੰਗ। ਪਹਿਲਾਂ ਪਿਛਲੇ ਪੱਲੇ, ਮਤਲਬ ਪਹਿਲਾਂ ਚਾਰੇ ਪੱਲਿਆਂ ਦੀ ਕਟਿੰਗ ਕਰ ਦੇਣੀ ਆਪਾਂ ਨੇ। ਉਸ ਤੋਂ ਬਾਅਦ ਆਪਾਂ ਦੋ ਪੱਲੇ ਚੱਕਾਂਗੇ। ਜਿਹੜੀ ਇਹ ਵਾਲੀ ਕਾਟ ਪਾਈ ਹੈ, ਇਸ ਤਰ੍ਹਾਂ ਆਪਾਂ ਕਟਿੰਗ ਕਰ ਦੇਣਾ। ਤੇ ਅੱਜ ਮੇਰਾ ਹੱਥ ਥੋੜਾ ਜਿਹਾ ਪੁੱਠੇ ਪਾਸੇ ਹੋ ਗਿਆ, ਤੇ ਇਸ ਤਰ੍ਹਾਂ ਆਪਾਂ ਕਰ ਦੇਣੀ ਹੈ ਕਟਿੰਗ। ਦੋ ਪੱਲੇ ਹੀ ਹੋਣੇ ਚਾਹੀਦੇ ਨੇ। ਜੇ ਆਪਾਂ ਚਾਰ ਪੱਲੇ ਜਾਂ ਤਿੰਨ ਪੱਲੇ ਕੱਟਦੇ ਨਾ, ਫਿਰ ਆਪਾਂ ਨੂੰ ਬਹੁਤ ਦਿੱਕਤ ਹੋ ਜੂਗੀ, ਪਰ ਉਸ ਦਾ ਵੀ ਹੋ ਜਾਂਦਾ ਹੈਗਾ, ਆਪਾਂ ਕਰ ਦਿੰਨੇ ਆ। ਮਤਲਬ ਜੀ ਜ਼ਿਆਦਾ ਕਟਿੰਗ ਹੋ ਜੇ, ਥੋੜਾ ਜਿਹਾ ਦਿਮਾਗ ਲਾਉਣਾ ਪੈਂਦਾ ਇਸ ਤਰ੍ਹਾਂ। ਤੇ ਮੇਰਾ ਹੱਥ ਅੱਜ ਪੁੱਠੇ ਪਾਸੇ ਸੀ।
ਇਸ ਤਰ੍ਹਾਂ ਆਪਣੀ ਹੋ ਗਈ ਇਹ ਇੱਕੀ ਇੰਚ ਬਸਟ ਸਾਈਜ਼ ਦੀ ਕੁੜਤੀ ਦੀ ਕਟਿੰਗ ਹੈ। ਇਹ ਆਪਾਂ ਪੈਚ ਵਾਲਾ ਸੀਗਾ ਵੀ ਜਿਵੇਂ ਆਪਣੇ ਪੈਚ ਰੈਡੀਮੇਡਸ ਮਤਲਬ ਲੱਗੇ ਹੁੰਦੇ ਨੇ ਨਾ, ਉਹ ਵਧੀਆ ਨਹੀਂ ਲੱਗੇ ਹੁੰਦੇ। ਉਹਨਾਂ ਦੇ ਕੀ ਹੁੰਦਾ ਹੈਗਾ, ਇਹ ਵਾਲੇ ਜਿਹੜੇ ਆਪਣੀ ਇਹ ਵਾਲੀ ਜਿਹੜੀ ਆਪਣੀ ਪਲੋਈ ਦਾ ਨਿਸ਼ਾਨ ਹੁੰਦਾ, ਇਹਨੂੰ ਆਪਾਂ ਇਸ ਤਰ੍ਹਾਂ ਦੋ ਪੱਲੇ ਚੱਕ ਕੇ ਕੱਟ ਦਾ ਨਿਸ਼ਾਨ ਲਗਾ ਦੇਣਾ ਇੱਥੇ, ਤੇ ਉਸੇ ਤਰ੍ਹਾਂ ਹੀ ਆਪਾਂ ਚਾਰੇ ਪੱਲੇ ਇਹ ਵਾਲੇ ਇੱਥੇ ਨਿਸ਼ਾਨ ਲਗਾ ਦੇਣਾ। ਬਹੁਤਾ ਇਹ ਅਸੀਂ ਵੱਡਾ ਤਾਂ ਲਾਇਆ, ਜ਼ਿਆਦਾ ਕੱਪੜਾ ਸਾਡੇ ਕੋਲੇ, ਤੁਸੀਂ ਸਿਰਫ ਛੋਟਾ ਜਿਹਾ ਹੀ ਇਸ ਤਰ੍ਹਾਂ ਦੇਖੋ, ਛੋਟਾ ਜਿਹਾ ਨਿਸ਼ਾਨ ਲਗਾਉਣਾ ਹੁੰਦਾ ਜਿਵੇਂ ਆਪਾਂ ਪਹਿਲਾਂ ਲਗਾਇਆ ਸੀ। ਇਹ ਦੋ ਪੱਲਿਆਂ ਤੇ ਲੱਗੂਗਾ, ਇਹ ਵਾਲਾ ਚਾਰੇ ਪੱਲਿਆਂ ਤੇ ਲਾਉਣਾ, ਇਹ ਦੋ ਪੱਲਿਆਂ ਤੇ ਹੀ ਲਾਉਣਾ ਹੈਗਾ, ਠੀਕ ਹੈ। ਤੇ ਜਿਹੜੇ ਆਪਣੇ ਇਹ ਨਿਸ਼ਾਨ ਸੀ, ਇਹ ਇਸ ਤਰ੍ਹਾਂ ਤੁਹਾਨੂੰ ਗੂੜ੍ਹੇ ਕਰਕੇ ਦਿਖਾਉਣੇ ਆ। ਦੇਖੋ, ਇਸ ਤਰ੍ਹਾਂ ਆ ਜਾਣਾ ਇਹ ਵਾਲਾ। ਇਧਰੋਂ ਆਪਣੇ ਫਿਟਿੰਗ ਦੇ ਨਿਸ਼ਾਨ, ਜਿਹੜੇ ਆਪਾਂ ਫਿਟਿੰਗ ਦੇ ਨਿਸ਼ਾਨ ਲਾਉਣੇ ਆਗੇ ਇਹ ਵਾਲੇ, ਜਦੋਂ ਆਪਾਂ ਕੁੜਤੀ ਦੀ ਸਟਿਚਿੰਗ ਕਰ ਲੈਂਦੇ ਆ, ਉਹਦੀਆਂ ਪਲੋਈਆਂ ਪਾ ਦਿੰਦੇ ਆ, ਗਲਾ ਅਟੈਚ ਕਰ ਦਿੰਦੇ ਆ, ਮਤਲਬ ਸਟਿਚ ਉੱਪਰ ਉੱਪਰੋਂ ਸਟਿਚ ਹੋ ਜਾਂਦਾ ਹੈ ਨਾ। ਤੇ ਜਦੋਂ ਆਪਾਂ ਸਾਰਾ ਇੱਧਰਲਾ ਕੰਮ ਕਰ ਲਿਆ ਤੇ ਜਦੋਂ ਆਪਾਂ ਇਹਦੀ ਸਾਈਡ ਸਿਲਾਈ ਲਾਵਾਂਗੇ, ਉਸ ਟਾਈਮ ਆਪਾਂ ਦੁਬਾਰੇ ਫੇਰ ਇਹਦੇ ਨਿਸ਼ਾਨਾਂ ਨੂੰ ਚੈੱਕ ਕਰਨਾ ਹੁੰਦਾ ਵੀ ਆਪਣੇ ਨਿਸ਼ਾਨ ਸਹੀ ਨੇ, ਮਤਲਬ ਫਿਟਿੰਗ ਸਹੀ ਹੈ। ਜੇ ਵੱਧ ਘੱਟ ਲੱਗਦੀ ਹੈ ਤਾਂ ਉਸ ਆਪਾਂ ਉਦੋਂ ਹੀ ਇਹਨਾਂ ਨੂੰ ਠੀਕ ਕਰ ਸਕਦੇ ਹਾਂ, ਉਦੋਂ ਆਪਾਂ ਦੁਬਾਰੇ ਚੈੱਕ ਕਰਨਾ ਪੈਂਦਾ, ਇਹ ਜ਼ਰੂਰੀ ਆ। ਤੇ ਇਹ ਸਾਡੀ ਅੱਜ ਦੀ ਵੀਡੀਓ ਜੀ। ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। Thank you ਜੀ।